ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾਉਣ ਲੱਗੇ ਆ, ਪਿੰਡ ਮਰਹਾਣਾ। ਮਰਹਾਣਾ ਪਿੰਡ ਦੋਸਤੋ ਬਿਲਕੁਲ ਨੇੜੇ ਹਰੀਕਾ ਪੱਤਨ ਤਹਿਸੀਲ, ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਓਨਰ ਵੀਰ ਹਰਪ੍ਰੀਤ ਦੇ ਕੋਲ ਆਇਆ ਦੋਸਤੋ। ਇਸ ਘਰੋਂ ਇੱਕ ਆਪਾਂ ਪਹਿਲਾਂ ਵੀਡੀਓ ਬਣਾਈ ਸੀ ਅੱਜ ਤੋਂ ਕੋਈ 8-9 ਮਹੀਨੇ ਪਹਿਲਾਂ, ਇੱਕ ਸਾਹੀਵਾਲ ਅੰਗ ਦੇ ਵਿੱਚ ਵਹਿੜ ਤੁਹਾਨੂੰ ਦਿਖਾਈ ਸੀਗੀ। ਸੋ ਜਿੰਨੇ ਵੀ ਪਸ਼ੂ ਵੀਰ ਨੇ ਰੱਖਿਆ ਦੋਸਤੋ, ਡੇਅਰੀ ਦੇ ਲਈ ਖਾਸ ਤੌਰ ਤੇ ਰੱਖਿਆ, ਕਿਸੇ ਰਕਮ ਦਾ ਕੋਈ ਸੇਲ ਪਰਚੇਜ ਦਾ ਕੰਮ ਨਹੀਂਗਾ। ਅੱਜ ਇਸ ਵੀਡੀਓ ਦੇ ਵਿੱਚ ਇੱਕ ਝੋਟੀ ਤੁਹਾਨੂੰ ਦਿਖਾਉਣੀ ਆਪਾਂ, ਸੈਕੰਡ ਸੂਆ ਇਸ ਝੋਟੀ ਨੇ ਸੂਣਾ। ਤੇ ਜੇਕਰ ਇਹਦੇ ਪਿਛੋਕੜ ਦੀ ਗੱਲ ਕਰੀਏ ਤੇ ਜੀਂਦ ਹਰਿਆਣਾ ਇਸ ਝੋਟੀ ਦਾ ਪਿਛੋਕੜ ਆ, ਬੈਕਗ੍ਰਾਉਂਡ ਇਸ ਝੋਟੀ ਦੀ ਉਧਰ ਦੀ ਆ। ਬਹੁਤ ਖੂਬਸੂਰਤ ਚੰਗੀ ਝੋਟੀ ਆ। ਬਾਕੀ ਪੂਰੀ ਡਿਟੇਲ ਦੇ ਵਿੱਚ ਚੱਲਾਂਗੇ ਆਪਾਂ ਜਦੋਂ ਪੂਰੀ ਜਾਣਕਾਰੀ ਵੀਰ ਹਰਪ੍ਰੀਤ ਤੋਂ ਲਵਾਂਗੇ। ਸੋ ਪਿਛਲੇ ਸੂਏ ਦਾ ਕਿੰਨਾ ਮਿਲਕ ਇਸ ਝੋਟੀ ਨੇ ਚਵਾਇਆ ਤੇ ਹੁਣ ਦੂਜਾ ਸੂਆ ਝੋਟੀ ਸੂਣੀ ਆ, ਕਿੰਨਾ ਕੁ ਸਮਾਂ ਹਜੇ ਦਾ ਬਾਕੀ ਆ ਸੂਣ ਦੇ ਵਿੱਚ, ਉਹ ਪੂਰੀ ਗੱਲਬਾਤ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲ ਜੂਗੀ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮਰਹਾਣੇ ਕਰਨੀ ਆ, ਠੀਕ ਆ ਜੀ। ਨਾਲ ਗੰਡੀਵਿੰਡ ਪਿੰਡ ਥੋੜੀ ਦੂਰੀ ਤੇ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਦੋਸਤੋ 5 ਅਕਤੂਬਰ ਤੇ ਸਮਾਂ ਕੋਈ ਮਾਰਨਿੰਗ 12 ਕੁ ਵਜੇ ਦਾ। ਆਓ ਕਰਦੇ ਆ ਗੱਲਬਾਤ ਓਨਰ ਵੀਰ ਹਰਪ੍ਰੀਤ ਦੇ ਨਾਲ, ਪੁੱਛਦੇ ਆ ਕੀ ਡਿਟੇਲ ਅੱਜ ਇਸ ਝੋਟੀ ਦੀ ਆ। ਸੋ ਉਹਨਾਂ ਵੀਰਾਂ ਲਈ ਇਹ ਦੋਸਤੋ ਤੋਹਫਾ ਵਿਖਾਵਾਂਗੇ ਜਿਹੜੇ ਵੀਰ ਅੱਗੇ ਡੇਅਰੀ ਦਾ ਕੰਮ ਕਰਨਾ ਚਾਹੁੰਦੇ ਆ, ਠੀਕ ਆ ਜੀ। ਕੋਈ ਚੰਗੇ ਪਸ਼ੂ ਧਨ ਦੀ ਚੰਗੀ ਤਲਾਸ਼ ਵਿੱਚ ਆ, ਭਾਲ ਦੇ ਵਿੱਚ ਨੇ। ਤੇ ਬਾਕੀ ਪੂਰੀ ਡਿਟੇਲ ਦੇ ਲਈ ਆਜੋ ਕਰਦੇ ਆਂ ਗੱਲ। ਸਭ ਤੋਂ ਪਹਿਲਾਂ ਵੀਰ ਹਰਪ੍ਰੀਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਅੱਛਾ ਵੀਰ ਹਰਪ੍ਰੀਤ, ਅੱਜ ਤੋਂ ਤਕਰੀਬਨ ਕੋਈ 8-9 ਮਹੀਨੇ ਪਹਿਲਾਂ ਇੱਕ ਆਪਾਂ ਅਪਡੇਟ ਪਾਈ ਸੀ, ਆਪਣੇ ਘਰੋਂ ਹੀ ਪਾਈ ਸੀ, ਇੱਕ ਸਾਹੀਵਾਲ ਅੰਗ ਦੇ ਵਿੱਚ ਵੈੜ ਦਿਖਾਈ ਸੀ।
ਹਾਂਜੀ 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 ਵੀਰ ਜੀ।
ਤੇ ਅੱਜ ਆਪਣੇ ਕੋਲੇ ਝੋਟੀ ਵਿਕਾਊ ਆ ਇੱਕ, ਤੇ ਝੋਟੀ ਸੇਲ ਕਰਦੇ ਪਏ ਆ।
ਹਾਂਜੀ
ਤੇ ਵੀਰ ਵੈਸੇ ਪਿਛਲੇ ਸੂਬੇ ਦੁੱਧ ਘਰੇ ਚ ਹੋਇਆ ਇਹਦਾ ਆਪਾਂ, ਤੇ ਕਿੰਨਵਾਂ ਸੂਆ ਹੁਣ?
ਹਾਂਜੀ,
ਦੂਜਾ ਸੂਆ ਸੂਣੀ ਆ?
ਦੂਜੇ ਸੂਏ ਸੂਣੀ ਵੀਰ ਜੀ।
ਦੂਜਾ ਸੂਆ।
ਹਾਂਜੀ
ਤੇ ਪਿੱਛੋਂ ਆਪਣਾ ਹਰਿਆਣੇ ਤੋਂ ਜੀਂਦ ਤੋਂ ਆਈ।
ਹਾਂਜੀ, ਹਰਿਆਣੇ ਜੀਂਦ ਤੋਂ।
ਠੀਕ ਹੈ ਜੀ, ਠੀਕ ਹੈ ਜੀ।
ਪੂਰਾ ਐਡਰੈਸ ਦੇ ਦਾਂਗੇ ਪ੍ਰੋਪਰ ਆਪਾਂ। ਹਾਂਜੀ
ਇਹ ਝੋਟੀ ਇਸੇ ਤਰ੍ਹਾਂ ਪਹਿਲੇ ਸੂਏ ਤਿਆਰ ਹੀ ਲਿਆਂਦੀ ਸੀ ਆਪਾਂ ਉਧਰੋਂ।
ਹਾਂਜੀ, ਸੂਈ ਲੈ ਕੇ ਆਏ ਸੀ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਜਿੱਦਾਂ ਤੁਸੀਂ ਦੱਸ ਹੀ ਦਿੱਤਾ ਵੀਰ, ਦੂਜਾ ਸੂਆ ਸੂਣੀ ਹੈ, ਤਾਂ ਦਿਨ ਕਿੰਨੇ ਕੁ ਅਜੇ ਪਏ ਤੇ ਸੂਣ ਚ?
7 ਤਰੀਕ ਨੂੰ ਦਿਨ ਪੂਰੇ ਆ ਜੀ, ਅੱਗੇ ਵੇਖੋ ਕਿੰਨੇ ਦਿਨ ਲੱਗ ਜਾਂਦੀ ਹੈ।
ਠੀਕ ਹੈ ਜੀ, ਵੀ ਇਸੇ 7 ਅਕਤੂਬਰ ਨੂੰ ਦਿਨ ਪੂਰੇ ਆ।
ਹਾਂਜੀ, 7 ਅਕਤੂਬਰ ਨੂੰ ਦਿਨ ਪੂਰੇ ਆ ਜੀ।
ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਚਵਾ ਗਈ ਹੈ?
14 ਦੇ ਕਿਲੋ ਦਿੱਤਾ ਜੀ ਪਹਿਲੇ ਸੂਏ, ਪੱਕਾ ਜਿਹੜਾ ਕੰਡੇ ਵਾਲਾ।
14 ਕਿਲੋ। ਲਓ ਵੀ ਕਿਸਾਨ ਵੀਰੋ, 14 ਕਿਲੋ ਦੁੱਧ ਚਵਾਇਆ ਹੈ ਪਹਿਲਣ ਝੋਟੀ ਨੇ।
ਹਾਂਜੀ
ਤੇ ਬਾਕੀ ਇੱਕ ਵਾਰੀ ਹਾਈਟ ਆਪਾਂ ਤੁਹਾਨੂੰ ਜ਼ਰੂਰ ਮੈਂਸ਼ਨ ਕਰ ਦਿੰਨੇ ਆ। ਕੱਦ ਕਾਠ ਬਹੁਤ ਸੋਹਣਾ, ਠੀਕ ਆ ਜੀ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਮੋਹਰਾ ਬਰੀਡ ਦੇ ਵਿੱਚ ਇਹ ਝੋਟੀ ਆ, ਠੀਕ ਆ।
ਹਾਂਜੀ ਹਾਂਜੀ,
ਸੋ 14 ਕਿਲੋ ਮਿਲਕਿੰਗ ਪਹਿਲੇ ਸੂਏ ਇਸ ਨੇ ਕਰਵਾਈ ਆ।
ਦੋਨੋਂ ਬੰਨੇ ਬੈਠ ਕੇ ਜਿਸ ਤਰ੍ਹਾਂ ਮਰਜ਼ੀ ਚੋਈ ਜਾਓ ਕੋਈ।
ਠੀਕ, ਤੇ ਇੱਕ ਵਾਰੀ ਆਪਾਂ ਖੋਲ ਕੇ ਇਹਨੂੰ ਤੋੜ ਕੇ ਦਿਖਾਉਣੇ ਆ।
ਖੋਲੀ ਗੋਰਿਆ
ਲਓ ਵੀ ਕਿਸਾਨ ਵੀਰੋ, ਫੁੱਲ ਹਾਈਟ ਲੈਂਥ ਦੇ ਵਿੱਚ ਆ, ਠੀਕ ਆ ਜੀ। ਕੋਈ ਮੇਰਾ ਵੀਰ ਦੂਰੋਂ ਨੇੜਿਓਂ ਆ ਰਿਹਾ, ਠੀਕ ਆ ਜੀ, ਚੰਗਾ ਪਸ਼ੂ ਤੁਹਾਨੂੰ ਤੁਸੀਂ ਲੱਭ ਰਹੇ ਹੋ, ਮੋਹਰਾ ਬਰੀਡ ਦੇ ਵਿੱਚ ਕੋਈ ਚੰਗੀ ਝੋਟੀ ਖਰੀਦਣ ਦਾ ਕੋਈ ਵੀਰ ਸ਼ੌਂਕ ਰੱਖਦਾ, ਤੇ ਇੱਕ ਵਾਰੀ ਤੁਸੀਂ ਇੱਥੇ ਆਣ ਕੇ ਵੀ ਵੇਖੋਗੇ, ਠੀਕ ਆ ਜੀ। ਤੇ ਬਾਕੀ ਹਾਈਟ ਮੈਂਸ਼ਨ ਕਰਨੀ ਆਪਣਾ ਫਰਜ਼ ਬਣਦਾ।
ਬਾਹਰ ਨੂੰ ਲੈ ਜਾ, ਕੋਈ ਗੱਲ ਨਹੀਂ,
ਸੋਹਣੇ ਹਾਈਟ ਕੱਦ ਦੇ ਵਿੱਚ ਆ, ਬਾਕੀ ਬੇਲ ਬੂਲ ਸਪੈਸ਼ਲ, ਲੰਬਾਈ ਲੰਬੂਈ ਪੂਰੀ ਆ ਝੋਟੀ ਦੀ।
ਹੌਲੀ ਹੌਲੀ।
ਥੋੜਾ ਜਿਹਾ ਹੌਲੀ ਤੋਰ ਲਿਓ ਵੀਰ।
ਸੋ 7 ਅਕਤੂਬਰ ਨੂੰ ਦਿਨ ਪੂਰੇ ਆ ਤੇ ਜਿੱਦਾਂ ਕਿ ਦੋਸਤੋ 2-3 ਕੁ ਦਿਨ ਹਜੇ ਇਹਦੇ ਪਏ ਆ ਦਿਨ ਪੂਰੇ ਹੋਣ ਦੇ ਵਿੱਚ, 5-6 ਦਿਨ ਆਰਾਮ ਨਾਲ ਇਸ ਝੋਟੀ ਨੇ ਲੈ ਜਾਣੇ ਆ, ਠੀਕ ਆ। ਸੋ ਚੰਗੀ ਝੋਟੀ ਆ, ਸ਼ਾਹੀ ਸ਼ੂਈ ਬਹੁਤ ਆ ਝੋਟੀ ਦੇ ਵਿੱਚ ਤੇ ਮੋਹਰਾ ਬਰੀਡ ਦੇ ਵਿੱਚ ਇਹ ਪਿਓਰ ਝੋਟੀ ਆ, ਠੀਕ ਆ ਜੀ।
ਠੀਕ ਹੈ।
ਹਾਂਜੀ, ਲੰਬਾ ਤੋਰ ਲਓ ਜੀ, ਐ ਨੂੰ ਲੰਬਾ ਹੀ ਤੋਰ ਲਿਓ।
ਚਲੋ ਆ ਜਾਓ ਇੱਧਰ। ਹੂੰ। ਲੈ ਖੁੱਲੀ।
ਠੀਕ ਹੈ ਜੀ, ਆ ਲੈ ਜਾਓ। ਆੜ ਕੀ ਮੁੱਲ ਕਰਦੇ ਪਏ ਜੀ?
ਵੀਰ ਜੀ, ਇਹਦੇ ਆਪਾਂ ਦੇਣ ਲੈਣੀ 1,70,000 ਰੁਪਏ ਕਰਦੇ ਹਾਂ।
1,70,000।
ਹਾਂਜੀ।
ਠੀਕ ਹੈ ਜੀ, ਬਾਕੀ ਹੋ ਜਾਊਗਾ ਥੋੜਾ ਬਹੁਤਾ ਮੌਕੇ ਤੇ ਛੋਟ ਛੱਪਾ
ਹਾਂਜੀ, ਉਹ ਤਾਂ ਹੋ ਜਾਏਗਾ। ਹਾਂਜੀ, ਕੋਈ ਆਪਣੇ ਦੁੱਧ ਚ ਸੂਈ ਚੋ ਕੇ ਖੜਨੀ ਚਾਹੁੰਦਾ ਹੋਵੇ, ਰੇਟ ਕਰ ਲੇ ਤੇ ਜਿਸ ਤਰ੍ਹਾਂ ਵੀ ਕਵੇ ਉਦਾਂ ਆਪਾਂ ਕਰ ਹਾਂਜੀ ਹਾਂਜੀ, ਕਿਉਂ ਆਪਾਂ ਫੁੱਲ ਗਰੰਟੀ ਮੱਝ ਦੀ ਆਪਣੀ, ਠੰਡੀ ਸੀਲ ਸਭ ਹੈ।
ਵੀ ਕੋਈ ਸਾਈ ਬਿਆਨਾ ਕਰ ਲਏ ਤੇ ਸੂਣ ਤੋਂ ਬਾਅਦ ਵੀ ਲੈ ਕੇ ਜਾ ਸਕਦਾ ਹੈ। ਠੀਕ ਹੈ ਜੀ। ਲਓ ਵੀ ਕਿਸਾਨ ਵੀਰੋ, ਕਿਸੇ ਵੀਰ ਦੇ ਅੱਗੇ ਚੁਆਇਸ ਆ, ਠੀਕ ਹੈ ਜੀ। ਗੱਭਣ ਪਸ਼ੂ ਤੁਸੀਂ ਖਰੀਦਦੇ ਜੇ ਜਾਂ ਬਿਲਕੁਲ ਸੂਣ ਤੋਂ ਬਾਅਦ ਵੀ ਕਿਸੇ ਵੀਰ ਨੇ ਖਰੀਦਣਾ ਤੇ ਪਹਿਲਾਂ ਆਪਣਾ ਤੁਸੀਂ ਸਾਈ ਬਿਆਨਾ ਕਰ ਲਿਓ, ਠੀਕ ਹੈ ਜੀ।
ਹਾਂਜੀ
ਕਿ ਦੁੱਧ ਰਿਕਾਰਡ ਤੁਸੀਂ ਦੱਸ ਹੀ ਦਿੱਤਾ ਪਿਛਲੇ ਸੂਬੇ ਦਾ 14 ਕੁ ਕਿਲੋ।
ਹਾਂਜੀ, 14 ਕਿਲੋ ਪੂਰਾ ਆਪਣੇ ਰੇਟ ਦਿੱਤਾ ਪਹਿਲੇ ਸੂਏ।
ਠੀਕ ਹੈ ਜੀ, ਇਸ ਵਾਰ ਚੰਗੀ ਉਮੀਦ ਕਰਦੇ ਆ ਫਿਰ।
ਉਮੀਦ ਚਲੋ ਕਰਨੀ ਚਾਹੀਦਾ, ਚੰਗਾ ਦੁੱਧ ਦੇਊਗੀ ਪੂਰਾ।
ਹਾਂਜੀ,
ਆਪਾਂ ਇਹ ਤੇ ਆਂਦੇ ਨਹੀਂ ਵਪਾਰੀਆਂ ਕੋਈ ਵੀ 18 20, ਚਲੋ ਆਪਣੀ ਪਾ ਕੇ ਸਾਂਭ ਤੇ ਆ।
ਬਿਲਕੁਲ ਬਿਲਕੁਲ।
ਹਾਂਜੀ
ਚਲੋ ਆਪਾਂ ਐਡਵਾਂਸ ਬਾਰੇ ਸੋਚਦੇ ਹਾਂ ਵੀ ਚਲੋ ਪਿਛਲੇ ਸੂਬੇ 14 ਲੀਟਰ ਚਵਾਇਆ ਤੇ।
ਹਾਂਜੀ, ਉਹ ਤਾਂ ਡਿਮਾਂਡ ਤੁਹਾਨੂੰ ਪਤਾ ਦੂਜੇ ਸੂਏ ਡੰਗਰ ਮੈਂ ਵਾਧਾ ਵਾਧਾ ਦੁੱਧ ਤੋਂ।
ਠੀਕ ਹੈ ਜੀ।
ਹਾਂਜੀ
ਲਓ ਜੀ, ਠੀਕ ਹੈ ਜੀ। ਇਸ ਵਾਰ ਦੋਸਤੋ ਬਾਕੀ ਅੱਗੇ ਭਰਿਆ ਭਾਂਡਾ ਫਿਲਹਾਲ, ਸੋ ਆਉਣ ਵਾਲਾ ਸਮਾਂ ਦੱਸ ਦੂਗਾ, ਠੀਕ ਹੈ ਜੀ, ਕਿੰਨਾ ਕੁ ਇਹ ਝੋਟੀ ਦੁੱਧ ਚਵਾ ਜੂਗੀ।
ਹਾਂਜੀ
ਬਾਕੀ ਚੰਗੀ ਸੇਵਾ ਰਹੀ ਤਾਂ ਦੁੱਧ ਚੰਗਾ ਚਵਾਉਣਾ ਚਾਹੀਦਾ, ਜਿੱਡੀ ਪਲੀ ਪਲੀਤੀ ਆ, ਜਿੱਡਾ ਕੁ ਕੱਦ ਕਾਠ ਹੈ ਇਸ ਝੋਟੀ ਦਾ, ਠੀਕ ਹੈ। ਇੱਕ ਹਰਪ੍ਰੀਤ ਭਾਈ ਆਪਣੇ ਨੰਬਰ ਕਰ ਦਿਓ ਸਾਂਝੇ।
ਹਾਂਜੀ, 9814964017, 9851 64017।
ਠੀਕ ਹੈ ਜੀ।
ਹਾਂਜੀ,
ਤੇ ਐਨੂੰ ਮਾੜਾ ਜਿਹਾ ਵੀ ਹਰਪ੍ਰੀਤ ਇੱਧਰਲੇ ਪਾਸੇ ਹਿੱਕ ਦਿਆ ਜੀ ਝੋਟੀ ਨੂੰ। ਲਓ ਜੀ, ਠੀਕ ਆ। ਸੋ ਨੰਬਰ ਕਿਸਾਨ ਵੀਰੋ ਬਿਲਕੁਲ ਸਕਰੀਨ ਦੇ ਉੱਪਰ ਚੱਲ ਰਿਹਾ ਉਹਨਾਂ ਦਾ, ਠੀਕ ਹੈ ਜੀ। ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਤੇ ਬਾਕੀ ਸੋਹਣੀ ਹਾਈਟ, ਸੋਹਣੇ ਕੱਦ ਕਾਠ ਦੇ ਵਿੱਚ ਆ, ਸੋਹਣਾ ਸੋਹਣਾ ਵਜਨ ਵੱਟਾ, ਠੀਕ ਹੈ ਜੀ। ਤੇ ਬਾਕੀ ਪਸੰਦ ਆਊਗੀ ਝੋਟੀ ਜਿਹੜਾ ਕੋਈ ਵੀਰ ਅੱਗੇ ਚੰਗੇ ਪਸ਼ੂ ਧਨ ਦੀ ਭਾਲ ਦੇ ਵਿੱਚ ਆ, ਸੋ ਚੰਗਾ ਪਸ਼ੂ ਧਨ ਖਰੀਦਣ ਤੇ ਚਾਹਵਾਨ ਆ, ਇੱਕ ਵਾਰੀ ਤੁਸੀਂ ਇੱਥੇ ਵਿਜ਼ਿਟ ਕਰਿਓ, ਠੀਕ ਹੈ ਜੀ, ਆਣ ਕੇ ਆਪਣੀ ਤਸੱਲੀ ਕਰੋ।
ਪੋਲੀ ਬਹੁਤ ਜ਼ਿਆਦੀ, ਭਾਵੇਂ ਬੱਚੇ ਚੋਈ ਜਾਣ।
ਠੀਕ ਹੈ ਜੀ।
ਠੀਕ ਹੈ ਜੀ। ਲਓ ਵੀ ਕਿਸਾਨ ਵੀਰੋ, ਅੱਜ ਫਿਲਹਾਲ ਇਸ ਕਵਰੇਜ ਵਿੱਚ ਇੱਕ ਝੋਟੀ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਸੀਗੀ, ਠੀਕ ਹੈ ਜੀ। ਸੋ ਘਰੇਲੂ ਘਰੋਂ ਇਹ ਝੋਟੀ ਦਿਖਾਤੀ ਆਪਾਂ ਤੁਹਾਨੂੰ, ਠੀਕ ਹੈ ਜੀ। ਤੇ ਪਸ਼ੂ ਬਿਲਕੁਲ ਜਦੋਂ ਵੀ ਕੋਈ ਤਿਆਰੀ ਤੇ ਹੁੰਦਾ, ਜਦੋਂ ਕਿਤੇ ਵਿਚਾਰ ਬਣ ਜੇ ਵੇਚਣ ਦਾ, ਤੇ ਵੀਰ ਹਰਪ੍ਰੀਤ ਹੋਣੀ ਇਹ ਸੇਲ ਕਰ ਦਿੰਦੇ ਆ, ਠੀਕ ਆ। ਤੇ ਬਹੁਤ ਖੂਬਸੂਰਤ ਚੰਗੀ ਝੋਟੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।